ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤਾਂ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਚੈੱਕ ਕਰੋ ਮੇਰਾ ਭਰਾ ਆਪਣੇ ਬਾਈ ਜੀ ਬਿਲਕੁਲ ਚੂਕ ਬੱਚਿਆਂ ਦੀ ਕੁਆਲਿਟੀ ਪਿਓਰ ਸੱਜਣੋ ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਤੁਹਾਡੇ ਲਈ ਅੱਜ ਆਪਾਂ ਤਿੰਨ ਬੱਚਿਆਂ ਦੀ ਵੀਡੀਓ ਲਾ ਰਹੇ ਹਾਂ ਬਾਈ ਜੀ। ਬੱਚੇ ਕਾਹਦੇ, ਮੈਂ ਕਹਿੰਦਾ ਨੀਰੀ ਤਬਾਹੀ ਨੇ ਤਬਾਹੀ ਮੇਰਾ ਵੀਰ। ਠੀਕ ਹੈ ਜੀ, ਜਿੰਨੇ ਮਰਜ਼ੀ ਡਾਲਿਓ ਮੇਰਾ ਭਰਾ, ਬਾਈ ਹਰਾਂ ਦੇ ਘਰ ਦੇ ਸਿਲੈਕਟ ਜੋੜਿਆਂ ਦੇ ਬੱਚੇ, ਪੱਕੀਆਂ ਠੱਲਾਂ ਵਾਲੇ। ਠੀਕ ਹੈ ਜੀ, ਬਿਲਕੁਲ ਬਾਈ ਜੀ ਤਰਾਸ਼ੇ ਹੋਏ ਬੱਚੇ ਨੇ, ਚੈੱਕ ਕਰ ਲਓ ਪਿਓਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਆਪਣੇ ਇਹ ਬੱਚੇ ਕਲੀਆਂ ਦੇ ਬੱਚੇ ਆ ਮੇਰਾ ਭਰਾ। ਠੀਕ ਹੈ ਜੀ, ਜਿਹੜੀ ਮਰਜ਼ੀ ਢਾਂਗੀ ਤੇ ਲਾ ਕੇ ਕੋਰੇ ਬੱਚੇ ਨੇ, ਤੁਸੀਂ ਆਪਣਾ ਸ਼ੌਂਕ ਪੂਰਾ ਕਰ ਲਿਓ। ਠੀਕ ਹੈ ਜੀ, ਆਪਣੀ ਉੱਡਣ ਦੀ ਫੁੱਲ ਗਾਰੰਟੀ ਰਹੇਗੀ। ਬਾਕੀ ਮੇਰਾ ਭਰਾ ਜਿੰਨੀ ਤਗੜੀ ਤੁਸੀਂ ਸਾਂਭ ਕਰ ਲਓਗੇ, ਓਨਾ ਚੰਗਾ ਰਿਜ਼ਲਟ ਤੁਹਾਨੂੰ ਮਿਲ ਜਾਏਗਾ ਮੇਰਾ ਵੀਰ। ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਇਹ ਤਿੰਨੋਂ ਬੱਚੇ ਮੇਰਾ ਭਰਾ ਇੱਕੋ ਘਰ ਦੇ ਨੇ। ਆਹ ਬਾਈ ਜੀ ਦੋ ਜਿਹੜੇ ਮਗਰ ਵਾਲੇ ਆ, ਇਹ ਵੀਰੇ ਇੱਕੋ ਝੋਲੀ ਦੇ ਦੋਨੇ ਸਗੇ ਭਰਾ। ਚੈੱਕ ਕਰ ਲਓ ਜੀ, ਨੀਲਾ ਚਿੱਟੀਆਂ ਦਾ, ਦੂਜਾ ਬਾਈ ਜੀ ਚੀਨਾ ਆ ਚਿੱਟੀਆਂ ਅੱਖਾਂ ਦਾ, ਸੌਰੀ ਪੀਲੀਆਂ ਅੱਖਾਂ ਦਾ। ਠੀਕ ਹੈ ਜੀ, ਤੇ ਅਗਲਾ ਬੱਚਾ ਵੀ ਪੀਲੀਆਂ ਅੱਖਾਂ ਦਾ। ਚੈੱਕ ਕਰ ਲਓ, ਕਾਲਾ ਪੋਟਾ ਔਰ ਬਾਈ ਜੀ ਕਾਲੀ ਪੂਛ ਰੱਖਦਾ ਪੱਠਾ ਇਹ। ਚੈੱਕ ਕਰ ਲਓ ਮੇਰਾ ਵੀਰ, ਤਿੰਨੇ ਆਪਣੇ ਬੱਚੇ ਸੱਜਣੋ ਬਿਲਕੁਲ ਤੰਦਰੁਸਤ ਨੇ। ਠੀਕ ਹੈ ਜੀ, ਜਿਹੜੇ ਕਿਸੇ ਭਰਾ ਨੂੰ ਚਾਹੀਦੇ ਹੁਣ ਆਪਣੇ ਨਾਲ ਹੇਠਾਂ ਦਿੱਤੇ ਨੰਬਰ ਤੇ ਮੇਰਾ ਭਰਾ ਸੰਪਰਕ ਕਰ ਸਕਦਾ ਆ। ਠੀਕ ਹੈ ਜੀ, ਤੇ ਆ ਜਾਓ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਮੇਰਾ ਵੀਰ ਵੀਡੀਓ ਤੁਸੀਂ ਲਾਸਟ ਤੱਕ ਵੇਖਿਓ ਤੇ ਉਮੀਦ ਕਰਦਾ ਵੀਰ ਤੁਹਾਡਾ ਕਿ ਬੱਚੇ ਤੁਹਾਨੂੰ ਬਹੁਤ ਪਸੰਦ ਆਉਣਗੇ। ਠੀਕ ਹੈ ਜੀ, ਜੇ ਤੁਹਾਨੂੰ ਵੀਡੀਓ ਆਪਣੀ ਚੰਗੀ ਲੱਗੀ ਮੇਰਾ ਵੀਰ ਆਪਣਾ ਕਮੈਂਟ ਲਾਜ਼ਮੀ ਕਰਕੇ ਜਾਇਓ। ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਬਾਈ ਜੀ, ਆਪਣੇ ਇਸ ਬੱਚੇ ਦੀ ਕੁਆਲਿਟੀ ਪਿਓਰ ਸੱਜਣੋ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਹਰਾਂ ਦੇ ਘਰ ਦੇ ਸਿਲੈਕਟ ਜੋੜਿਆਂ ਦੇ ਬੱਚੇ ਨੇ, ਚੈੱਕ ਕਰ ਲਓ ਜੀ। ਠੀਕ ਹੈ ਵੀਰੇ, ਫਿਲਹਾਲ ਦੀ ਘੜੀ ਚਿੱਟੀਆਂ ਅੱਖਾਂ, ਹੋ ਸਕਦਾ ਬੱਚਾ ਇਹ ਪੀਲੀਆਂ ਅੱਖਾਂ ਦਾ ਬਣ ਜੇ ਜਾਂ ਚਿੱਟੀਆਂ ਅੱਖਾਂ ਦਾ ਹੀ ਬਣੇਗਾ ਮੇਰਾ ਭਰਾ। ਕੱਦ ਕਾਠ ਚੈੱਕ ਕਰ ਲਓ ਜੀ ਬੱਚੇ ਦਾ, ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਬਰੀਕ ਬਾਈ ਜੀ, ਪੂਰੇ ਉੱਚਾ ਲੰਮਾ ਬੱਚਾ। ਠੀਕ ਹੈ ਜੀ, ਬਿਲਕੁਲ ਮੇਰਾ ਭਰਾ ਸੱਪਾਂ ਵਰਗੇ ਬੱਚੇ ਨੇ ਵੀਰੇ, ਸਿਲੈਕਟ ਜੋੜਿਆਂ ਦੇ ਬੱਚੇ। ਤੇ ਬਾਈ ਜੀ ਬੱਚੇ ਆਪਣੇ ਦੀਆਂ ਤੁਸੀਂ ਕੰਨੀਆਂ ਚੈੱਕ ਕਰ ਲਓ ਮੇਰਾ ਭਰਾ, ਪੂੰਝੇ ਦੇ ਵਿੱਚੋਂ ਅੱਧਾ ਇੰਚ ਹੀ ਬਾਹਰ ਨੂੰ ਜਾਂਦੀਆਂ ਨੇ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਚੈੱਕ ਕਰੋ ਜੀ, ਰੰਗ ਰੂਪ। ਠੀਕ ਹੈ ਜੀ, ਚੀਨੇ ਦੇ ਵਿੱਚ ਹਲਕੀ ਜੀ ਲਾਲਪਨ ਬੱਚਾ ਇਹ ਮਾਰਦਾ ਆ। ਤੇ ਆਹ ਸੱਜਣੋ ਬੱਚੇ ਆਪਣੇ ਦਾ ਪੱਲਾ ਜੀ, ਕਰੋ ਚੈੱਕ ਮੇਰਾ ਭਰਾ, ਬੱਚੇ ਦੇ ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡਾ ਚੀੜਾ ਬੱਚਾ। ਤੇ ਮੇਰਾ ਭਰਾ ਪੱਲੇ ਦੀ ਤੁਸੀਂ ਲੈਂਥ ਚੈੱਕ ਕਰ ਲਓ, ਕਿੱਡੀ ਵੱਡੀ ਲੈਂਥ ਦਾ ਆਪਣਾ ਇਹ ਬੱਚਾ ਆ। ਠੀਕ ਹੈ, ਤੇ ਆਹ ਸੱਜਣੋ ਤੁਸੀਂ ਬੱਚੇ ਦੀ ਪਹਿਲਾਂ ਪੂਛ ਚੈੱਕ ਕਰੋ ਯਾਰ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਆਪਾਂ ਫੜੀ ਨਹੀਂ ਹੈ, ਕੋਈ ਕੁਛ ਨਹੀਂ। ਦੇਖ ਲਓ ਹਵਾ ਚੱਲੀ ਜਾਂਦੀ ਤਾਂ ਕਰਕੇ ਥੋੜ੍ਹੀ ਪੂਛ ਉੜਦੀ ਪਈ ਹੈ ਜੀ। ਠੀਕ ਹੈ, ਤੇ ਆਹ ਸੱਜਣੋ ਅਗਲਾ ਪੱਲਾ ਜੀ ਆਪਣੇ ਬੱਚੇ ਦਾ, ਆਹ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਬਾਈ ਜੀ ਕੋਰੇ ਬੱਚੇ ਨੇ। ਠੀਕ ਹੈ ਜੀ, ਜਿਹੜੀ ਮਰਜ਼ੀ ਢਾਂਗੀ ਤੇ ਲਾ ਕੇ ਤੁਸੀਂ ਆਪਦਾ ਸ਼ੌਂਕ ਪੂਰਾ ਕਰ ਸਕਦੇ ਹੋ। ਤੇ ਆਹ ਬਾਈ ਜੀ ਬੱਚਿਆਂ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਵੀਰੇ, ਜਮਾਂ ਬੰਦ ਜੋੜ। ਠੀਕ ਹੈ ਜੀ, ਪੱਕੀਆਂ ਰਿੰਗਾਂ ਦੇ ਇਹ ਬੱਚੇ ਨੇ, ਚੈੱਕ ਕਰ ਲਓ, ਕੋਈ ਠੱਲ ਵੱਢੀ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ। ਠੀਕ ਹੈ ਜੀ, ਜਮਾਂਦਰੂ ਪੈਣ ਵਾਲੀਆਂ ਠੱਲਾਂ ਨੇ, ਚੈੱਕ ਕਰ ਲਓ।
ਬਾਕੀ ਆਹ ਮੁਕੰਮਲ ਵਜੂਦ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਬੱਚੇ ਦਾ। ਇਹ ਵੀਰੇ ਆਪਣਾ ਪਹਿਲਾ ਬੱਚਾ ਸੀ, ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਵੀਰੇ, ਜਿਹੜਾ ਤੁਹਾਨੂੰ ਪਹਿਲਾ ਬੱਚਾ ਵਿਖਾਇਆ ਤੇ ਆਹ ਬੱਚਾ ਮੇਰਾ ਵੀਰ, ਠੀਕ ਹੈ ਜੀ। ਇੱਕੋ ਝੋਲੀ ਦੇ ਦੋਨੇ ਮੇਰਾ ਭਰਾ ਸਗੇ ਭਰਾ ਨੇ, ਚੈੱਕ ਕਰ ਲਓ। ਆਹ ਵੀਰੇ ਬੱਚਾ ਆਪਣਾ ਨੀਲਾ ਆ, ਠੀਕ ਹੈ ਜੀ। ਪਿਓਰ ਸੱਜਣੋ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆ, ਚੈੱਕ ਕਰ ਲਓ। ਮਾਂ ਪਿਓ ਉਹਨਾਂ ਦੇ ਚੀਨੇ ਸੀਗੇ ਜੀ, ਠੀਕ ਆ। ਬੱਚੇ ਨੀਲੇ ਵੀ ਕੱਢਦੇ, ਚੀਨੇ ਵੀ ਕੱਢਦੇ ਆ ਜੀ, ਚੈੱਕ ਕਰ ਲਓ, ਠੀਕ ਆ। ਬੱਚੇ ਦਾ ਬਾਡੀ ਸਟਰਕਚਰ ਤੇ ਆਹ ਸੱਜਣੋ ਬੱਚੇ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਬਿਲਕੁਲ ਸੱਜਣੋ ਚਿੱਟੀਆਂ ਅੱਖਾਂ ਦਾ ਆਪਣਾ ਇਹ ਬੱਚਾ ਬਣੇਗਾ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਜੀ, ਲਓ ਮੇਰਾ ਵੀਰ ਚੈੱਕ ਕਰੋ ਜੀ ਪੱਲੇ ਦੀ ਕੁਆਲਿਟੀ, ਗੋਲੇ ਰੰਗਾ ਨੀਲਾ ਆਪਣਾ ਬੱਚਾ ਇਹ, ਚੈੱਕ ਕਰ ਲਓ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਆਪਣੇ ਬੱਚੇ ਦਾ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ ਬਿਲਕੁਲ ਚੌੜੇ ਚੌੜੇ ਪੱਲੇ ਆ, ਕੋਈ ਗੈਪ ਨਹੀਂ ਹੈ, ਕੋਈ ਕਹੋ ਨਹੀਂ ਹੈ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਸੱਜਣੋ ਬੱਚੇ ਆਪਣੇ ਦੀ ਪੂਛ ਆ ਜੀ, ਪੂੰਝੇ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ ਆ, ਠੀਕ ਹੈ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਜੀ, ਕਾਲੀ ਨੋਕ, ਕਾਲੀਆਂ ਨੋਂਦਰਾਂ, ਪੈਰ ਦੇ ਵਿੱਚ ਇਹਦੇ ਵੀ ਪੱਕੀ ਰਿੰਗ ਲੱਗੀ ਹੋਈ, ਜਮਾਂ ਬੰਦ ਜੋੜਾਂ ਦਾ ਬੱਚਾ ਮੇਰਾ ਵੀਰ, ਠੀਕ ਹੈ ਜੀ। ਇਹ ਆਹ ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਮੇਰਾ ਭਰਾ। ਆਹ ਬਾਈ ਜੀ ਆਪਣਾ ਮੁਕੰਮਲ ਦੂਸਰਾ ਨੀਲਾ ਪੱਠਾ ਸੀਗਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਲਾਸਟ ਪੱਠੇ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣਾ ਲਾਸਟ ਤੇ ਬਾਈ ਜੀ ਤੀਜਾ ਬੱਚਾ ਚੈੱਕ ਕਰ ਲਓ, ਪਿਓਰ ਸੱਜਣੋ ਪੁੰਨੂ ਵਾਲੇ ਕਬੂਤਰਾਂ ਦਾ, ਸੰਧੂਰੀ ਜੀ ਨੋਕ ਬਾਈ ਜੀ, ਸੰਧੂਰੀ ਪਲਕਾਂ, ਉਤੋਂ ਬਾਈ ਜੀ ਜਮਾ ਪੀਲੀਆਂ ਅੱਖਾਂ ਦਾ ਆਪਣਾ ਇਹ ਬੱਚਾ। ਅੱਖ ਦੀ ਮੇਰਾ ਭਰਾ ਚੈੱਕ ਕਰੋ ਜੀ ਕੁਆਲਿਟੀ, ਜਮਾ ਬਾਈ ਜੀ ਟੇਪਰ ਦੇ ਵਿੱਚ ਸਿਆਰਿਆ, ਨੋਕ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ, ਕਾਲਾ ਪੋਟਾ ਜਮਾਂਦਰੂ ਤੇ ਬਾਈ ਜੀ ਕਾਲੀ ਪੂਛ ਆ, ਬਹੁਤ ਸੁਨੱਖਾ, ਠੀਕ ਹੈ ਜੀ। ਹਲਕੇ ਹਲਕੇ ਦੂਸਰਿਆਂ ਕੋਲੋਂ ਕਾਲੇ ਚੋਟਾ ਆਪਣੇ ਇਸ ਬੱਚੇ ਦੇ। ਪੋਟੇ ਦੀ ਕੁਆਲਿਟੀ ਚੈੱਕ ਕਰ ਲਓ, ਕੋਈ ਕਲਫ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਠੀਕ ਹੈ ਜੀ। ਜਮਾਂਦਰੂ ਬੱਚਾ ਆਪਣਾ ਇਹ ਆਈ ਹੈ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਭਰਾ ਬੱਚੇ ਆਪਣੇ ਨੂੰ ਚੈੱਕ ਕਰ ਲਓ ਵੀਰੇ, ਜਿੰਨੇ ਮਰਜ਼ੀ ਲਾ ਲਿਓ, ਬਿਲਕੁਲ ਸਿਲੈਕਟ ਜੋੜੀਆਂ ਦੇ ਤਰਾਸ਼ੇ ਹੋਏ ਬੱਚੇ ਨੇ ਮੇਰਾ ਵੀਰ, ਠੀਕ ਹੈ ਜੀ। ਬਾਕੀ ਅੱਗੇ ਤੁਹਾਡੀ ਸਾਂਭ ਆ ਜੀ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਪੀਲੀਆਂ ਅੱਖਾਂ, ਸੰਧੂਰੀ ਨੋਕ, ਸੰਧੂਰੀ ਪਲਕਾਂ ਦਾ ਆਪਣਾ ਇਹ ਪੱਠਾ। ਤੇ ਆਹ ਬਾਈ ਜੀ ਬੱਚੇ ਦਾ ਪੱਲਾ ਜੀ। ਵੀਰੇ ਹਵਾ ਬਹੁਤ ਚੱਲਦੀ ਪਈ ਤਾਂ ਕਰਕੇ ਨਾ ਫਰ ਥੋੜ੍ਹੇ ਜਿਹੇ ਉੜਦੇ ਪਏ ਨੇ, ਜਿਵੇਂ ਤੁਸੀਂ ਵੀਡੀਓ ਵਿੱਚ ਸੁਣ ਹੀ ਸਕਦੇ ਹੋਵੋਗੇ, ਠੀਕ ਹੈ ਜੀ। ਤੇ ਆਹ ਵੀਰੇ ਅਗਲਾ ਪੱਲਾ ਆਪਣੇ ਬੱਚੇ ਦਾ ਚੈੱਕ ਕਰ ਲਓ ਮੇਰਾ ਵੀਰ, ਬਿਲਕੁਲ ਸੱਜਣੋ ਕੋਰੇ ਚੂਕ ਬੱਚੇ ਨੇ, ਦਾਣਾ ਪਾਣੀ ਵਧੀਆ ਖਾਂਦੇ ਨੇ। ਤੇ ਆਹ ਬਾਈ ਜੀ ਆਪਣੇ ਇਸ ਬੱਚੇ ਦੇ ਪੈਰ ਜੀ, ਬੈਠਣ ਵਾਲੀ ਥਾਂ ਤੇ ਵੀਰੇ ਇਸ ਕਬੂਤਰ ਦੇ ਜਾਣੀ ਕਿ ਬੱਚੇ ਦੇ ਲੱਪਾ ਆ, ਚੈੱਕ ਕਰ ਲਓ ਪੈਰਾਂ ਦੀ ਕੁਆਲਿਟੀ, ਬੰਦ ਜੋੜਾਂ ਦਾ ਬੱਚਾ, ਪੈਰ ਦੇ ਵਿੱਚ ਇਹਦੇ ਵੀ ਮੇਰਾ ਵੀ ਰਿੰਗ ਲੱਗੀ ਹੋਈ ਹੈ ਜੀ, ਤੁਸੀਂ ਵੇਖ ਸਕਦੇ ਹੋ, ਨਾਮ ਫੋਨ ਨੰਬਰ ਲੱਗਿਆ ਹੋਇਆ। ਔਰ ਵੀਰੇ ਜਮਾਂਦਰੂ ਠੱਲਾਂ ਇਹ ਪਾਈਆਂ ਵੀਆਂ ਨੇ, ਠੀਕ ਹੈ ਜੀ, ਕੋਈ ਕੱਟ ਕੇ ਨਹੀਂ ਪਾਈਆਂ, ਕੋਈ ਕੁਛ ਨਹੀਂ। ਇੱਕ ਹੀ ਘਰ ਦੇ ਵੀਰੇ ਆਪਣੇ ਇਹ ਬੱਚੇ ਨੇ, ਚੈੱਕ ਕਰ ਲਓ। ਤੇ ਆਹ ਬਾਈ ਜੀ ਆਪਣਾ ਮੁਕੰਮਲ ਲਾਸਟ ਬੱਚਾ ਸੀਗਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਸਾਰੇ ਬੱਚੇ ਇਹ ਜਾਫਲੇ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ। ਲਓ ਜੀ, ਬਾਕੀ ਤੁਹਾਨੂੰ ਵੀਡੀਓ ਵਿੱਚ ਨਾ ਥੋੜੀ ਹਵਾ ਚੱਲੀ ਜਾਂਦੀ, ਜਿਵੇਂ ਕਿ ਤੁਸੀਂ ਆਸੇ-ਪਾਸੇ ਆਪਣਾ ਐਨਵਾਇਰਮੈਂਟ ਵੇਖ ਸਕਦੇ ਹੋ, ਠੀਕ ਹੈ ਜੀ। ਹਵਾ ਅੱਜ ਚੱਲਦੀ ਪਈ ਆ ਤਾਂ ਕਰਕੇ ਬੱਚੇ ਥੋੜੇ ਸਹਿਮੇ ਜਿਹੇ ਫਿਰਦੇ ਨੇ ਵਿਚਾਰੇ, ਕੁਛ ਤਾਂ ਨਵੀਂ ਜਗ੍ਹਾ।
ਬਾਕੀ ਨੀਲਾ ਬੱਚਾ ਸੱਜਣੋ ਗੁੱਸਾ ਦੇਖੋ ਕਿੱਦਾਂ ਕਰਦਾ, ਦੇਖੋ ਜੀ, ਦੇਖੋ ਮੈਂ ਵੀ ਮਾਰਦਾ, ਇਹ ਵੀ ਹੈ, ਦੇਖੋ ਗੁੱਸਾ ਕਰਦਾ ਪੂਰਾ। ਆਪਾਂ ਪਿੰਜਰਾ ਮੇਰਾ ਭਰਾ ਸਾਈਡ ਤੇ ਲਾਤਾ ਹੈ, ਠੀਕ ਹੈ, ਇੱਥੇ ਹਵਾ ਘੱਟ ਚੱਲਦੀ ਹੈ ਤੇ ਬੱਚੇ ਤੁਹਾਨੂੰ ਚੰਗੀ ਤਰ੍ਹਾਂ ਮੇਰਾ ਵੀਰ ਸਮਝ ਆ ਜਾਣਗੇ। ਨੀਲੇ ਬੱਚੇ ਦੀ ਕੁਆਲਿਟੀ ਚੈੱਕ ਕਰ ਲਓ ਜੀ, ਦੇਖੋ, ਠੀਕ ਹੈ ਜੀ, ਬਿਲਕੁਲ ਬਾਈ ਜੀ ਤੰਦਰੁਸਤ ਨੇ, ਠੀਕ ਹੈ, ਵਧੀਆ ਪਲੇ ਹੋਏ ਨੇ, ਟੌਪ ਬਲੱਡ ਲਾਈਨ ਦੇ ਵਿੱਚੋਂ ਆਪਣੇ ਇਹ ਤਿੰਨੇ ਬੱਚੇ ਨੇ। ਸੋ ਵੀਰੇ ਕੋਈ ਸਿੰਗਲ ਬੱਚਾ ਨਹੀਂ ਮਿਲਣਾ, ਕੋਈ ਭਰਾ ਇੰਜ ਨਾ ਕਹੇ ਵੀਰੇ ਸਾਨੂੰ ਨੀਲਾ ਬੱਚਾ ਦੇ ਦਿਓ, ਸਾਨੂੰ ਚੀਨਾ ਦੇ ਦਿਓ ਜਾਂ ਸਾਨੂੰ ਪੀਲੀਆਂ ਅੱਖਾਂ ਕਾਲੇ ਪੋਟੇ ਵਾਲਾ ਦੇ ਦਿਓ। ਵੀਰੇ ਤਿੰਨ ਬੱਚੇ, ਤਿੰਨੇ ਬੱਚੇ ਆਪਾਂ ਇਕੱਠੇ ਹੀ ਦੇਣੇ ਆ ਮੇਰਾ ਭਰਾ, ਠੀਕ ਹੈ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।